ਹੁੰਦੇ ਰਹੇ ਜੇ ਮੇਲ ਜਹਾਨ ਅੰਦਰ ਤਾਂ ਫਿਰ ਹੋਣਗੇ ਕਈ ਹਜ਼ਾਰ ਮੇਲੇ। ਮੇਲਾ ਮੇਲਾ ਤਾਂ ਆਖਦੇ ਲੋਕ ਉਸ ਨੂੰ ਜਿਹੜਾ ਵਿਛੜ ਗਿਆਂ ਦੇ ਯਾਰ ਮੇਲੇ। ਜੇਕਰ ਹੋਏ ਨਾ ਮੇਲ ਜਹਾਨ ਅੰਦਰ ਤਾਂ ਫਿਰ ਹੋਣਗੇ ਵਿੱਚ ਦਰਬਾਰ ਮੇਲੇ। ਅਸੀਂ ਮਿਲ ਕੇ ਕਦੇ ਨਾ ਵਿਛੜਾਂਗੇ, ਜੇਕਰ ਰੱਬ ਸੱਚਾ ਇੱਕ ਵਾਰ ਮੇਲੇ। ਤੁਹਾਨੂੰ ਇਸ ਸਾਲਾਨਾ ਜੋੜ ਮੇਲੇ ਦੀਆਂ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਮੁਬਾਰਕਾਂ। ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਪੂਰੀ ਦੀ ਪੂਰੀ ਪ੍ਰਬੰਧਕ ਕਮੇਟੀ ਦੀ, ਨਗਰ ਪੰਚਾਇਤ ਦੀ, ਜਿਹੜੇ ਵੀ ਇਸ ਮੇਲੇ ਨੂੰ, ਉਸ ਮੇਲੇ ਦੇ ਵਿੱਚ ਪ੍ਰਬੰਧ ਕਰਦੇ ਆ, ਇੰਨਾ ਵੱਡਾ ਮੇਲਾ ਕਰਾਉਂਦੇ, ਉਹਨਾਂ ਸਾਰੇ ਸੱਜਣਾਂ ਦਾ ਧੰਨਵਾਦ। ਔਰ ਸਭ ਤੋਂ ਜ਼ਿਆਦਾ ਸ਼ੁਕਰੀਆ ਅਦਾ ਕਰਦਾ ਮੈਂ ਸਾਡਾ ਵੀਰ ਦੀਸ਼ਾ ਮੋਗਾ, ਜਿਹਨੇ ਸਾਡੇ ਨਾਲ ਰਾਬਤਾ ਕੀਤਾ, ਤੇ ਉਦੋਂ ਵੀ ਜ਼ਿਆਦਾ ਸਤਿਕਾਰ ਸਾਡੇ ਭਾਜੀ SHO Jagraon ਸਦਰ ਸੁਰਜੀਤ ਸਿੰਘ ਜੀ, ਉਹਨਾਂ ਦੀ ਪੂਰੀ ਟੀਮ, ਉਹਨਾਂ ਦਾ ਵੀ ਸਤਿਕਾਰ। ਸਾਡਾ ਵੀਰ ਗੋਰਾ ਕੌਂਕਿਆਂ ਵਾਲਾ, ਇਹਨਾਂ ਨਾਲ ਮੇਰਾ ਸਨੇਹ, ਇਹਨਾਂ ਨਾਲ ਮੇਰਾ ਪਿਆਰ ਆ। ਮੀਤ ਬਲਜੀਤ ਤੁਹਾਡੇ ਪਿੰਡ ਦਾ ਵਾ, ਅਸੀਂ ਉਹਦੇ ਪਿੰਡ ਆਏ, ਉਹਦਾ ਵੀ ਸਤਿਕਾਰ ਆ। ਮਾਲਵਾ TV live ਵਾਲੇ ਸਾਰੇ ਮੇਰੇ ਵੀਰ ਆ, ਉਹਨਾਂ ਦੀ ਮੈਂ ਪੋਸਟ ਤਾਂ ਨਹੀਂ ਪਾ ਸਕਿਆ ਸਮੇਂ ਦੇ ਹਾਲਾਤਾਂ ਨੂੰ ਸਮਝਦਾ ਹੋਇਆ, ਤੁਸੀਂ ਜਾਣਦੇ ਹੋ, ਤਾਂ ਮਾਫੀ। ਸ਼ੁਰੂਆਤ ਕਰਨ ਤੋਂ ਪਹਿਲਾਂ ਇਸ ਪਿੰਡ ਲਈ ਇੱਕ ਤਾੜੀਆਂ ਮਰਾਉਣੀਆਂ, ਕਿਉਂਕਿ ਇਸ ਪਿੰਡ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੇ ਵੀ ਹੜ੍ਹ ਪੀੜਤ ਆ ਉਹਨਾਂ ਦੇ ਵਿੱਚੋਂ ਇੱਕ ਪਿੰਡ ਅਸੀਂ ਆਪਣੇ ਕੌਂਕੇ ਕਲਾਂ ਦੇ ਲੋਕ ਗੋਦ ਲਵਾਂਗੇ। ਉੱਥੇ ਜੋ ਵੀ ਖਰਚਾ ਹੋਇਆ ਉਹਨਾਂ ਦੀ ਪੈਲੀਆਂ ਆਬਾਦ ਕਰਨ ਲਈ, ਉਹਨਾਂ ਨੂੰ ਦੁਬਾਰਾ ਮੁੜ ਵਸੇਬੇ ਲਈ ਉਹਨਾਂ ਦੇ ਲਈ ਉਹ ਕੀਤਾ ਜਾਊਗਾ। ਇੱਕ ਮੈਂ ਬੇਨਤੀ ਸ਼ੁਰੂਆਤ 'ਚ ਕਰਨ ਲੱਗਾ ਕਿ ਜਿੰਨੇ ਵੀ ਆਪਾਂ ਇੱਥੇ ਲੋਕ ਆਏ ਆ, ਸਾਡੀਆਂ ਭੈਣਾਂ ਆਈਆਂ, ਮਾਤਾਵਾਂ ਆਈਆਂ, ਬੱਚੇ ਆਏ ਆ, ਇੱਧਰ ਸਾਡੇ ਵੀਰ ਬੈਠੇ ਆ, ਜਿਹਦੇ ਕੋਲ ਜੋ ਕੁਝ ਆ, ਇਹ ਨਹੀਂ ਕਿ ਜ਼ਰੂਰੀ ਹੁੰਦਾ ਕਿਸੇ ਨੇ ਲੱਖ ਦਿੱਤਾ, ਕਿਸੇ ਨੇ ਦੋ ਦਿੱਤਾ, ਕਿਸੇ ਨੇ ਪੰਜ, ਕੋਈ 5 ਕਰੋੜ ਦੇਣ ਵਾਲਾ, ਕੋਈ 10 ਕਰੋੜ ਦੇਣ ਵਾਲਾ, ਕੋਈ 20 ਕਰੋੜ, ਕੋਈ 5000 ਦੇਣ ਵਾਲਾ, ਕੋਈ 500 ਵੀ ਦੇਣ ਵਾਲਾ। ਜਦੋਂ ਤੁਸੀਂ ਸਾਰੇ ਇਕੱਠੇ ਹੋ ਜਾਓਗੇ, ਫਿਰ ਆਪਾਂ ਆਪਣੇ ਲੋਕਾਂ ਨੂੰ ਦੁਬਾਰਾ ਪਟੜੀ ਤੇ ਲੈ ਆਵਾਂਗੇ। ਇਹ ਮੇਰੀ ਬੇਨਤੀ ਆ, ਜ਼ਰੂਰੀ ਨਹੀਂ, ਇਸ ਗੱਲ ਨੂੰ ਆਪਣੇ ਦਿਲ ਦੇ ਵਿੱਚ ਵਸਾ ਲਿਓ ਕਿ ਇਹ ਨਹੀਂ ਜ਼ਰੂਰੀ ਕਿ ਮੈਂ ਕਿੰਨੀ ਮਦਦ ਕਰ ਸਕਦਾ, ਜਿੰਨੀ ਤੁਸੀਂ ਮਦਦ ਦੇ ਸਕਦੇ ਹੋ ਉਹ ਤੁਹਾਡੀ ਉਹਦੀ ਦਰਗਾਹ ਦੇ ਵਿੱਚ ਪਹੁੰਚ ਜਾਣੀ ਪਰਮਾਤਮਾ ਦੇ ਵਿੱਚ, ਕਿ ਜਿਹੜਾ ਬੰਦਾ ਸਮਰੱਥਾ ਜਿੰਨੀ ਰੱਖਦਾ ਉਨੀ ਉਹ ਮਦਦ ਕਰ ਸਕਦਾ। ਆਓ ਜੀ, ਜ਼ਿਆਦਾ ਗੱਲਾਂ ਨਹੀਂ, ਸਭ ਤੋਂ ਪਹਿਲਾਂ ਅਰਜ਼ ਕਰਦੇ ਆ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਉਸ ਤੋਂ ਬਾਅਦ ਉਹ ਤਮਾਮ ਗੀਤ ਜਿਨ੍ਹਾਂ ਨੂੰ ਤੁਸੀਂ ਆਪਣੇ ਘਰਾਂ ਸੁਣਿਆ, ਕਾਰਾਂ ਸੁਣਿਆ, ਟਰੈਕਟਰਾਂ ਤੇ ਸੁਣਿਆ, ਮੋਟਰਾਂ ਤੇ ਸੁਣਿਆ, ਸਾਰੇ ਤੁਹਾਡੀ ਨਜ਼ਰ ਕਰਾਂਗੇ। ਇੱਕ ਅਰਜ਼ ਕਰਦੇ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ। ਇੱਕ ਬਿੱਟੂ ਸਾਊਂਡ, ਬਿੱਟੂ ਖੰਨੇ ਵਾਲਾ, ਬਹੁਤ ਵੱਡੀ ਸਾਊਂਡ ਪੰਜਾਬ ਦੀ, ਗਿਣਵੀਆਂ ਚੁਣਵੀਆਂ ਸਾਊਂਡਾਂ ਦੇ ਵਿੱਚ ਆਉਂਦੀ ਹੈ, ਇਹਨਾਂ ਦਾ ਵੀ ਧੰਨਵਾਦ ਜੀ, ਖੁਸ਼ ਰਹੋ।
ਸ਼ਬਦ ਪੜ੍ਹਨ ਤੋਂ ਪਹਿਲਾਂ ਇੱਕ ਹੋਰ ਨਾਂ, ਕਮਲ ਟੈਂਟ ਹਾਊਸ, ਇਹ ਵੀ ਸਾਡਾ ਵੀਰ ਆ, ਇਹਦਾ ਵੀ ਬੜਾ ਵੱਡਾ ਉਪਰਾਲਾ, ਇਹ ਵੀ ਸਾਡਾ ਮਿੱਤਰ ਹੈ ਜੀ, ਮਿੱਤਰਾਂ ਦੀ ਦੁਨੀਆ ਦੇ ਵਿੱਚ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।